ਕੈਨੇਡਾ ਦੇ ਵਿੱਚ ਭਾਵੇਂ ਤੁਸੀਂ ਆਪਣੇ ਘਰ ਦੇ ਵਿੱਚ ਰਹਿੰਦੇ ਹੋ ਜਾਂ ਫਿਰ ਤੁਸੀਂ ਕਿਰਾਏ ਤੇ ਰਹਿੰਦੇ ਹੋ, ਪਰ ਤੁਹਾਨੂੰ ਖਤਰਾ ਲਗਾਤਾਰ ਬਣਿਆ ਰਹਿੰਦਾ ਹੈ। ਕੈਨੇਡਾ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬਰਫ਼ਬਾਰੀ ਹੋ ਰਹੀ ਹੈ ਤੇ ਕਹਿਰ ਮਚਾਇਆ ਹੋਇਆ, ਤਾਂ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਵੜ ਕੇ ਰਹਿੰਦੇ ਹਨ, ਘਰਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰਕੇ ਰੱਖਦੇ ਹਨ ਤਾਂ ਕਿ ਕਿਤੋਂ ਵੀ ਕੋਈ ਠੰਡੀ ਹਵਾ ਘਰ ਦੇ ਵਿੱਚ ਦਾਖਲ ਨਾ ਹੋ ਸਕੇ। ਪਰ ਇਸੇ ਤਰ੍ਹਾਂ ਘਰਾਂ ਨੂੰ ਬੰਦ ਰੱਖਣ ਦੇ ਨਾਲ ਤੁਹਾਡੇ ਘਰਾਂ ਦੇ ਵਿੱਚ ਇੱਕ ਬਹੁਤ ਹੀ ਖਤਰਨਾਕ ਗੈਸ ਰਿਲੀਜ਼ ਹੁੰਦੀ ਹੈ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਵੱਡੀ ਬਿਮਾਰੀ ਦੇ ਨਾਲ ਜੋੜ ਸਕਦੀ ਹੈ। ਚਾਹੇ ਤੁਸੀਂ ਬੇਸਮੈਂਟ ਦੇ ਵਿੱਚ ਰਹਿੰਦੇ ਹੋ, ਚਾਹੇ ਤੁਸੀਂ ਕਿਰਾਏ ਤੇ ਮਕਾਨ ਲਿਆ ਹੋਇਆ ਜਾਂ ਫਿਰ ਤੁਸੀਂ ਖੁਦ ਮਕਾਨ ਮਾਲਕ ਹੋ, ਘਰ ਦੇ ਵਿੱਚ ਰਹਿੰਦੇ ਹੋ, ਤੁਹਾਨੂੰ ਇਸ ਬਾਰੇ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਤੁਸੀਂ ਇਸ ਤੋਂ ਕਿਸ ਤਰ੍ਹਾਂ ਦੇ ਨਾਲ ਬਚ ਸਕਦੇ ਹੋ। ਇੱਕ ਰਿਪੋਰਟ ਤਿਆਰ ਕੀਤੀ ਗਈ ਹੈ, ਉਸ ਦੇ ਵਿੱਚ ਖੁਲਾਸਾ ਕੀਤਾ ਗਿਆ ਕਿ ਸਾਰੇ ਹੀ ਘਰਾਂ ਦੇ ਵਿੱਚ ਇਹ ਗੈਸ ਲਗਭਗ ਰਿਲੀਜ਼ ਹੁੰਦੀ ਹੈ ਤੇ ਲੱਖਾਂ ਹੀ ਲੋਕ ਇਸ ਦੇ ਨਾਲ ਪ੍ਰਭਾਵਿਤ ਹੁੰਦੇ ਵੀ ਨਜ਼ਰ ਆਉਂਦੇ ਹਨ। ਤੇ ਸਰਕਾਰ ਦੇ ਵੱਲੋਂ ਇਸ ਦੇ ਨਾਲ ਨਜਿੱਠਣ ਦੇ ਲਈ ਕੀ ਕਦਮ ਚੁੱਕੇ ਗਏ ਨੇ, ਕੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਤੁਸੀਂ ਇਸ ਨੂੰ ਨਾ ਦੇਖ ਸਕਦੇ ਹੋ, ਨਾ ਸੁੰਘ ਸਕਦੇ ਹੋ ਅਤੇ ਨਾ ਹੀ ਮਹਿਸੂਸ ਕਰ ਸਕਦੇ ਹੋ, ਪਰ ਇਹ ਅਦਿੱਖ ਗੈਸ ਹਰ ਸਾਲ ਕੈਨੇਡਾ ਵਿੱਚ ਲੱਖਾਂ ਹੀ ਲੋਕਾਂ ਦੀ ਜਾਨ ਲੈ ਰਹੀ ਹੈ। ਰੇਡਾਨ, ਇੱਕ ਕੁਦਰਤੀ ਪਰ ਖਤਰਨਾਕ ਰੇਡੀਓ ਐਕਟਿਵ ਗੈਸ, ਚੁੱਪਚਾਪ Canadian ਘਰਾਂ ਅੰਦਰ ਫੈਲ ਰਹੀ ਹੈ ਅਤੇ ਫੇਫੜਿਆਂ ਦੇ ਕੈਂਸਰ ਦਾ ਦੂਜਾ ਸਭ ਤੋਂ ਵੱਡਾ ਕਾਰਨ ਬਣ ਚੁੱਕੀ ਹੈ। ਹੈਲਥ ਕੈਨੇਡਾ ਦੇ ਤਾਜ਼ਾ ਅੰਕੜਿਆਂ ਮੁਤਾਬਕ ਦੇਸ਼ ਵਿੱਚ ਲਗਭਗ ਹਰ ਪੰਜ ਵਿੱਚੋਂ ਇੱਕ ਰਿਹਾਇਸ਼ੀ ਘਰ ਵਿੱਚ ਰੇਡਾਨ ਦਾ ਪੱਧਰ ਸੁਰੱਖਿਅਤ ਹੱਦ ਤੋਂ ਉੱਪਰ ਹੈ। ਚਿੰਤਾਜਨਕ ਗੱਲ ਇਹ ਹੈ ਕਿ ਇਹ ਅੰਕੜਾ 2000 ਦੇ ਦਹਾਕੇ ਦੇ ਅਖੀਰ ਤੋਂ ਦੁੱਗਣਾ ਤੋਂ ਵੀ ਵੱਧ ਹੋ ਗਿਆ ਹੈ। ਸਰਕਾਰੀ ਅੰਦਾਜ਼ਿਆਂ ਅਨੁਸਾਰ ਹਰ ਸਾਲ ਲਗਭਗ 3200 Canadian ਰੇਡਾਨ ਨਾਲ ਜੁੜੇ ਫੇਫੜਿਆਂ ਦੇ ਕੈਂਸਰ ਕਾਰਨ ਆਪਣੀ ਜਾਨ ਗੁਆ ਬੈਠਦੇ ਹਨ। ਹੁਣ ਗੱਲ ਕਰਦੇ ਹਾਂ ਕਿ ਰੇਡਾਨ ਜੋ ਗੈਸ ਹੈ, ਘਰਾਂ ਦੇ ਵਿੱਚ ਦਾਖਲ ਕਿਸ ਤਰ੍ਹਾਂ ਨਾਲ ਹੁੰਦੀ ਹੈ। ਰੇਡਾਨ ਗੈਸ ਜ਼ਮੀਨ ਵਿੱਚ ਮੌਜੂਦ ਯੂਰੇਨੀਅਮ ਦੇ ਕੁਦਰਤੀ ਵਿਘਟਨ ਨਾਲ ਪੈਦਾ ਹੁੰਦੀ ਹੈ। ਇਹ ਗੈਸ ਨੀਂਹ ਵਿੱਚ ਪੈਂਦੀਆਂ ਦਰਾਰਾਂ, ਬੇਸਮੈਂਟ ਦੇ ਫਰਸ਼ਾਂ, ਕੰਧਾਂ, ਪਾਈਪਾਂ ਅਤੇ ਡਰੇਨ ਸਿਸਟਮ ਰਾਹੀਂ ਘਰਾਂ ਅੰਦਰ ਦਾਖਲ ਹੋ ਜਾਂਦੀ ਹੈ। ਇੱਕ ਵਾਰ ਅੰਦਰ ਆ ਜਾਣ ਤੋਂ ਬਾਅਦ ਇਹ ਗੈਸ ਹੌਲੀ-ਹੌਲੀ ਇਕੱਠੀ ਹੁੰਦੀ ਰਹਿੰਦੀ ਹੈ, ਖਾਸ ਕਰਕੇ ਉਹਨਾਂ ਘਰਾਂ ਵਿੱਚ ਜਿੱਥੇ ਹਵਾਦਾਰੀ ਘੱਟ ਹੁੰਦੀ ਹੈ। ਮਾਹਰਾਂ ਦਾ ਕਹਿਣਾ ਹੈ ਕਿ ਆਧੁਨਿਕ ਘਰਾਂ ਦੀ ਡਿਜ਼ਾਈਨ, ਜੋ ਊਰਜਾ ਬਚਾਉਣ ਲਈ ਘਰਾਂ ਨੂੰ ਵਧੇਰੇ ਹਵਾਬੰਦ ਬਣਾਉਂਦੀ ਹੈ, ਅਣਜਾਣੇ ਤੌਰ ਤੇ ਰੇਡਾਨ ਦੇ ਖਤਰੇ ਨੂੰ ਵਧਾ ਰਹੀ ਹੈ। ਹੈਲਥ ਕੈਨੇਡਾ ਵਿੱਚ ਰੇਡਾਨ ਤਕਨੀਕੀ ਕਾਰਜਾਂ ਦੇ ਮੁਖੀ ਪਾਵੇਲ ਦੱਸਦੇ ਹਨ ਕਿ ਅਸੀਂ ਆਪਣੇ ਘਰਾਂ ਨੂੰ ਹੁਣ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਸੀਲ ਕਰ ਦਿੱਤਾ ਹੈ। ਅਸੀਂ ਗਰਮੀ ਅੰਦਰ ਰੱਖਣਾ ਚਾਹੁੰਦੇ ਹਾਂ, ਪਰ ਇਸ ਕਾਰਨ ਅੰਦਰਲੀ ਹਵਾ ਬਾਹਰ ਨਹੀਂ ਨਿਕਲਦੀ ਅਤੇ ਰੇਡਾਨ ਵਰਗੀਆਂ ਗੈਸਾਂ ਘਰਾਂ ਵਿੱਚ ਫਸ ਜਾਂਦੀਆਂ ਹਨ, ਅੰਦਰ ਹੀ ਘੁੰਮਦੀਆਂ ਰਹਿੰਦੀਆਂ ਹਨ। ਉਹਨਾਂ ਦੇ ਅਨੁਸਾਰ ਮੁਰੰਮਤਾਂ ਦੌਰਾਨ ਹਵਾਦਾਰੀ ਤੇ ਪੂਰਾ ਧਿਆਨ ਨਾ ਦੇਣਾ ਵੀ ਇਸ ਸਮੱਸਿਆ ਨੂੰ ਹੋਰ ਗੰਭੀਰ ਬਣਾ ਰਿਹਾ ਹੈ। ਤੇ ਹੁਣ ਗੱਲ ਕਰਦੇ ਹਾਂ ਕਿ ਨਵੇਂ ਘਰਾਂ ਦੇ ਲਈ ਨਵਾਂ ਕਦਮ ਕੀ ਹੈ ਅਤੇ ਪੁਰਾਣੇ ਘਰਾਂ ਵਾਲੇ ਕੀ ਕਰ ਸਕਦੇ ਹਨ। ਇਸ ਵਾਧੇ ਖਤਰੇ ਨੂੰ ਧਿਆਨ ਵਿੱਚ ਰੱਖਦਿਆਂ ਦਸੰਬਰ ਦੇ ਅਖੀਰ ਵਿੱਚ ਜਾਰੀ ਕੀਤੇ ਗਏ ਨਵੇਂ ਰਾਸ਼ਟਰੀ ਇਮਾਰਤ ਕੋਡ ਅਧੀਨ ਨਵੇਂ ਬਣਨ ਵਾਲੇ ਘਰਾਂ ਵਿੱਚ ਪੈਸਿਵ ਰੇਡਾਨ ਸਟੈਕ ਲਾਜ਼ਮੀ ਕੀਤਾ ਗਿਆ ਹੈ। ਇਹ ਇੱਕ ਚਿਮਨੀ ਵਰਗੀ ਪ੍ਰਣਾਲੀ ਹੁੰਦੀ ਹੈ ਜੋ ਘਰ ਦੇ ਅੰਦਰ ਬਣ ਰਹੀ ਰੇਡਾਨ ਗੈਸ ਨੂੰ ਬਾਹਰ ਕੱਢਣ ਵਿੱਚ ਮਦਦ ਕਰਦੀ ਹੈ। ਹਾਲਾਂਕਿ ਇਹ ਕੋਡ ਸਿੱਧੇ ਤੌਰ ਤੇ ਤਦੋਂ ਹੀ ਲਾਗੂ ਹੋਵੇਗਾ ਜਦੋਂ ਸੂਬੇ ਅਤੇ ਪ੍ਰਦੇਸ਼ ਇਸ ਨੂੰ ਅਪਣਾਉਣਗੇ। ਇਸ ਦਾ ਅਰਥ ਇਹ ਹੈ ਕਿ ਅਜੇ ਵੀ ਕੈਨੇਡਾ ਦੇ ਲੱਖਾਂ ਮੌਜੂਦਾ ਘਰ ਇਸ ਸੁਰੱਖਿਆ ਤੋਂ ਵੰਚਿਤ ਹਨ। ਮਾਹਰਾਂ ਦਾ ਕਹਿਣਾ ਹੈ ਕਿ ਆਪਣੇ ਘਰ ਵਿੱਚ ਰੇਡਾਨ ਦੀ ਮੌਜੂਦਗੀ ਜਾਣਨ ਦਾ ਇੱਕੋ ਇੱਕ ਭਰੋਸੇਯੋਗ ਤਰੀਕਾ ਟੈਸਟਿੰਗ ਹੈ। ਘਰ ਮਾਲਕ ਜਾਂ ਤਾਂ ਪੇਸ਼ੇਵਰ ਰੇਡਾਨ ਮਾਪਣ ਵਾਲੇ ਦੀ ਸਹਾਇਤਾ ਲੈ ਸਕਦੇ ਹਨ ਜਾਂ ਘਰੇਲੂ ਟੈਸਟ ਕਿੱਟ ਦੀ ਵਰਤੋਂ ਕਰ ਸਕਦੇ ਹਨ। ਹੈਲਥ ਕੈਨੇਡਾ ਸਿਫਾਰਿਸ਼ ਕਰਦਾ ਹੈ ਕਿ ਰੇਡਾਨ ਦੀ ਜਾਂਚ ਘੱਟੋ-ਘੱਟ 91 ਦਿਨਾਂ ਲਈ ਕੀਤੀ ਜਾਵੇ ਅਤੇ ਸਭ ਤੋਂ ਸਹੀ ਨਤੀਜਿਆਂ ਲਈ ਇਹ ਜਾਂਚ ਸਰਦੀਆਂ ਦੇ ਮਹੀਨਿਆਂ ਵਿੱਚ ਕੀਤੀ ਜਾਵੇ, ਜਦੋਂ ਖਿੜਕੀਆਂ ਅਤੇ ਦਰਵਾਜ਼ੇ ਜ਼ਿਆਦਾਤਰ ਬੰਦ ਰਹਿੰਦੇ ਹਨ। ਜੇ ਟੈਸਟ ਦੌਰਾਨ ਰੇਡਾਨ ਦਾ ਪੱਧਰ 200 ਬੈਕਰੇਲ ਪ੍ਰਤੀ ਘਣ ਮੀਟਰ ਤੋਂ ਉੱਪਰ ਪਾਇਆ ਜਾਂਦਾ ਹੈ, ਤਾਂ ਮਿਟੀਗੇਸ਼ਨ ਸਿਸਟਮ ਲਗਾਉਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ। ਇਹ ਸਿਸਟਮ ਨੀਂਹ ਤੋਂ ਛੱਤ ਤੱਕ ਇੱਕ ਪਾਈਪ ਅਤੇ ਪੱਖੇ ਦੀ ਮਦਦ ਨਾਲ ਰੇਡਾਨ ਨੂੰ ਘਰ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਬਾਹਰ ਕੱਢ ਦਿੰਦਾ ਹੈ। ਪਰ ਇਹ ਹੱਲ ਸਸਤਾ ਨਹੀਂ ਹੈ। ਇਸ ਦੀ ਲਾਗਤ ਆਮ ਤੌਰ ਤੇ $2000 ਤੋਂ $5000 ਤੱਕ ਹੋ ਸਕਦੀ ਹੈ, ਜੋ ਬਹੁਤ ਸਾਰੇ ਪਰਿਵਾਰਾਂ ਲਈ ਇੱਕ ਵੱਡੀ ਆਰਥਿਕ ਚੁਣੌਤੀ ਬਣ ਜਾਂਦੀ ਹੈ। ਕੈਨੇਡੀਅਨ ਲੰਗ ਐਸੋਸੀਏਸ਼ਨ ਦੀ CEO ਸਾਰਾ ਬੁਟਸਨ ਕਹਿੰਦੀ ਹੈ ਕਿ ਲਾਗਤ ਹੀ ਸਭ ਤੋਂ ਵੱਡੀ ਰੁਕਾਵਟ ਹੈ ਜੋ ਲੋਕਾਂ ਨੂੰ ਕਾਰਵਾਈ ਕਰਨ ਤੋਂ ਰੋਕਦੀ ਹੈ। ਕਈ ਪਰਿਵਾਰ ਇਸ ਡਰ ਨਾਲ ਟੈਸਟ ਹੀ ਨਹੀਂ ਕਰਵਾਉਂਦੇ ਕਿ ਜੇ ਨਤੀਜੇ ਉੱਚੇ ਆ ਗਏ ਤਾਂ ਮਿਟੀਗੇਸ਼ਨ ਦਾ ਖਰਚਾ ਉਹ ਕਿਵੇਂ ਝੱਲਣਗੇ। ਇਹ ਇੱਕ ਗੰਭੀਰ ਸਮੱਸਿਆ ਹੈ। ਹਾਲਾਂਕਿ ਕੁਝ ਸੂਬਿਆਂ ਵਿੱਚ ਵਿੱਤੀ ਸਹਾਇਤਾ ਅਤੇ ਗ੍ਰਾਂਟ ਪ੍ਰੋਗਰਾਮ ਮੌਜੂਦ ਹਨ, ਪਰ ਮਾਹਰਾਂ ਦਾ ਮੰਨਣਾ ਹੈ ਕਿ ਇਹ ਮਦਦ ਹਾਲੇ ਕਾਫੀ ਨਹੀਂ ਹੈ। BC ਦੇ ਔਨਕੋਲੋਜਿਸਟ ਅਤੇ ਕੈਂਸਰ ਸਰਵਾਈਵਰ ਡਾਕਟਰ ਕੌਂਗ ਲਈ ਰੇਡਾਨ ਕੋਈ ਅੰਕੜਾ ਨਹੀਂ, ਸਗੋਂ ਇੱਕ ਤਜਰਬਾ ਹੈ। ਉਹਨਾਂ ਦੇ ਘਰ ਵਿੱਚ ਰੇਡਾਨ ਦਾ ਪੱਧਰ ਸੁਰੱਖਿਅਤ ਹੱਦ ਤੋਂ 3 ਗੁਣਾ ਵੱਧ ਪਾਇਆ ਗਿਆ ਸੀ, ਜਿਸ ਨੂੰ ਉਹ ਆਪਣੇ ਕੈਂਸਰ ਦਾ ਮੁੱਖ ਕਾਰਨ ਮੰਨਦੇ ਹਨ। ਰੇਡਾਨ ਦੀ ਜਾਂਚ ਦੀ ਲਾਗਤ ਬਹੁਤ ਘੱਟ ਹੈ, ਪਰ ਇਸ ਦੀ ਅਣਦੇਖੀ ਦੀ ਕੀਮਤ ਜਾਨ ਵੀ ਹੋ ਸਕਦੀ ਹੈ। ਆਪਣੇ ਪਰਿਵਾਰ ਦੀ ਸੁਰੱਖਿਆ ਲਈ ਹਰ ਘਰ ਮਾਲਕ ਨੂੰ ਟੈਸਟ ਕਰਵਾਉਣਾ ਚਾਹੀਦਾ ਹੈ। ਮਾਹਿਰਾਂ ਦਾ ਸਾਫ਼ ਅਤੇ ਸਪਸ਼ਟ ਸੁਨੇਹਾ ਹੈ, ਰੇਡਾਨ ਇੱਕ ਖਾਮੋਸ਼ ਖਤਰਾ ਹੈ, ਪਰ ਇਸ ਤੋਂ ਬਚਾਅ ਸੰਭਵ ਹੈ। ਜਾਗਰੂਕਤਾ, ਸਮੇਂ ਤੇ ਜਾਂਚ ਅਤੇ ਜ਼ਰੂਰੀ ਕਦਮ ਚੁੱਕ ਕੇ ਹਜ਼ਾਰਾਂ ਜਾਨਾਂ ਬਚਾਈਆਂ ਜਾ ਸਕਦੀਆਂ ਹਨ, ਕਿਉਂਕਿ ਜਿਸ ਖਤਰੇ ਨੂੰ ਤੁਸੀਂ ਦੇਖ ਨਹੀਂ ਸਕਦੇ, ਉਸ ਨੂੰ ਨਜ਼ਰਅੰਦਾਜ਼ ਕਰਨਾ ਸਭ ਤੋਂ ਵੱਡਾ ਜੋਖਮ ਬਣ ਸਕਦਾ ਹੈ। Bureau report, Hamdard TV.